ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ ਜੀ? Kabootar ਸਾਰੇ ਬਾਈਆਂ ਦੇ ਸੈੱਟ ਹੋਣਗੇ। ਜਿਹੜਾ ਬੱਚਾ ਕੱਲ ਬਾਹਰ ਰਹਿ ਗਿਆ ਸੀ ਜੀ, ਉਹ ਅੱਜ ਉੱਡ ਪਿਆ ਤੇ ਉੱਡ ਕੇ ਪਤਾ ਨਹੀਂ ਕਿੱਧਰ ਗਿਆ, ਉੱਥੇ ਹੀ ਫਿਰਦਾ। ਇੱਥੇ ਕਬੂਤਰਾਂ ਨਾਲ ਰਲ ਜੂਗਾ। ਠੀਕ ਆ ਬਈ, Kabootar ਛੱਡਤੇ ਮੈਂ ਤੇ ਆਹ Kabootar ਆਪਣਾ ਬੱਚਾ ਇਹ ਛਤਰੀ ਤੇ ਬੰਨ ਦਿੰਦੇ ਆ ਤੇ ਇੱਕ ਮਤਲਬ ਉੱਥੇ ਜਾ ਕੇ ਦੁਬਾਰਾ ਫਿਰ ਬਹਿ ਗਿਆ ਉਹ। ਕੋਈ ਨਾ, ਪੁੱਠਾ ਆ ਜਾਊਗਾ। ਤੇ ਮੈਂ ਚੱਲਿਆ ਸਕੂਲੇ ਤੇ ਅੱਜ ਮੇਰੀ ਕੁਦਰਤੀ ਨਿਗਾਹ ਪੈ ਗਈ ਤੇ ਹੁਣ ਆਪਾਂ ਛਤਰੀ ਲਾ ਦਈਏ, ਛਤਰੀ ਤੇ Kabootar ਲਾ ਦਈਏ। ਆਉਣਾ ਹੋਊਗਾ ਤਾਂ ਪੁੱਠਾ ਆ ਜਾਊਗਾ, ਨਾ ਆਉਣਾ ਹੋਇਆ ਤਾਂ ਉਹਦੀ ਮਰਜ਼ੀ ਆ ਯਾਰ। ਠੀਕ ਹੈ। ਲਓ ਬਾਈ, ਇੱਕ Kabootar ਤਾਂ ਛਤਰੀ ਤੇ ਲਾਤਾ ਯਾਰ, ਉਹ ਬੱਚਾ ਪੁੱਠਾ ਆ ਗਿਆ ਯਾਰ, ਸਵਾਦ ਹੀ ਅੱਜ, ਕਿਉਂਕਿ ਉਹਨੂੰ ਨਾ ਯਾਰ ਉਹ ਮਤਲਬ ਜਿਹੜੀ ਜੋੜੀ ਦਾ ਬੱਚਾ ਨਾ, ਉਹ ਜੋੜੀ ਵੀ ਪੁੱਠੀ ਲੈ ਕੇ ਜਾਣੀ ਆ ਤੇ ਉਹ ਬਾਈ ਕਹਿੰਦਾ ਯਾਰ ਮੈਨੂੰ ਜੋੜੀ ਪੁੱਠੀ ਦੇ ਦੇ, ਤੇ ਉਹਦਾ ਬੱਚਾ ਵੀ ਇੱਕ ਹੀ ਰਹਿ ਗਿਆ ਸੀਗਾ, ਤਾਂ ਕਰਕੇ ਕਹਿੰਦਾ ਯਾਰ ਚੋਬਰੋ ਬੱਚਾ ਆ ਜੇ। ਉੱਥੇ ਵੀ ਬੈਠਾ ਨਹੀਂ ਤੇ ਉੱਡਦਾ ਵੀ ਹੈ ਨਹੀਂ ਸਾਲਾ। ਇੱਕ ਵਾਰੀ ਵਿਖਿਆ ਤੇ ਦੂਜੀ ਵਾਰੀ ਵਿਖਿਆ ਨਹੀਂਗਾ, ਪਤਾ ਨਹੀਂ ਕਿਹੜੇ ਖੱਲ ਖੁੰਝੇ ਚ ਵੜ ਗਿਆ। ਬਸ ਵਾਹਿਗੁਰੂ ਕਰੇ ਕਿਰਪਾ, ਤੁਹਾਡੇ ਬਾਈਆਂ ਦੀ ਅਰਦਾਸ ਹੋ ਜੇ, ਅਰਦਾਸ ਕਰਿਓ Kabootar ਪੁੱਠਾ ਆ ਜੇ ਬਈ ਯਾਰ। ਵਾਹਿਗੁਰੂ ਕਰਦੇ ਕਿਰਪਾ, ਬੱਚਾ ਪੁੱਠਾ ਆਏ, ਸਵਾਦ ਆ ਜਾਊਗਾ ਬਾਈ। ਠੀਕ ਹੈ ਜੀ। ਤੇ ਬਾਕੀ ਉਹ ਤੁਹਾਨੂੰ ਦੱਸਦਾ, ਜਿਹੜੀ ਖੱਟੀਆਂ ਅੱਖਾਂ ਵਾਲਾ ਠੱਲ ਵਾਲਾ Kabootar ਆ, ਉਹਦਾ ਇੱਕ ਬੱਚਾ ਰਹਿ ਗਿਆ। ਜਿਹੜੀ ਚਿੱਟੀ ਕਾਲੀ ਬਰਡੀ ਕਬੂਤਰੀ ਹੈ ਸ਼ਾਖੇ Kabootar ਨਾਲ, ਠੀਕ ਆ ਭਾਈ, ਉਹਦਾ ਇੱਕ ਬੱਚਾ ਸੀਗਾ, ਉਹ ਬੱਚਾ ਉੱਡ ਗਿਆ। ਠੀਕ ਆ ਬਈ, ਉਹ ਦੋਨੇ ਜੋੜੀਆਂ ਬਾਈ ਜਿੰਨਾਂ ਤੋਂ ਲਿਆਂਦੀਆਂ ਨਾ, ਉਹਨਾਂ ਨੇ ਪੁੱਠੀਆਂ ਲੈ ਕੇ ਜਾਣੀਆਂ। ਠੀਕ ਆ ਜੀ। ਤੇ ਮੇਰੀ ਸਕੀਮ ਸੀ ਵੀ ਜਿਹੜਾ ਠੱਲ ਵਾਲਾ ਬੱਚਾ, ਉਹ ਚਿੱਟੀ ਕਾਲੀ ਵਾਲੇ ਮਤਲਬ ਕਬੂਤਰੀ ਜਿਹੜੀ ਚੰਗੀ ਜੋੜੀ ਗਾਂਹ ਨੂੰ ਉਹਨਾਂ ਦਾ ਜੋੜ ਪਾ ਦਾਂਗੇ ਵੀ ਬੰਦ ਕਰ ਲਾਂਗੇ। ਉਹ ਕੱਲ ਮੈਂ ਉਹੀ ਡਾ ਬੈਠਾ ਯਾਰ ਉਹਨੂੰ, ਤੇ ਹੁਣ ਮੇਰੇ ਸਾਲੇ ਦਾ ਵਿਖਦਾ ਹੀ ਨਹੀਂਗਾ। ਕੱਲ ਤਾਂ ਕੋਠੀ ਤੇ ਬਹਿ ਗਿਆ ਸੀਗਾ, ਹੁਣ ਉੱਥੇ ਲੱਟ ਹੀ ਬੈਠਾ ਤੇ ਹੁਣ ਵੀ ਨਹੀਂ ਵਿਖਦਾ। ਠੀਕ ਆ ਬਈ, ਬਸ ਵਾਹਿਗੁਰੂ ਕਰੇ ਕਿਰਪਾ, ਪੁੱਠਾ ਆ ਜੇ। ਤੇ ਬਸ ਹੁਣ ਆਪਾਂ ਵੀ ਨਹਾ ਕੇ ਸਕੂਲੇ ਚੱਲੇ ਆ ਯਾਰ, ਸਕੂਲ ਵੀ ਜ਼ਰੂਰੀ ਹੈ, ਨਾਲ ਨਾਲ Kabootar ਵੀ ਜ਼ਰੂਰੀ ਹੈ ਤੇ ਬਲੌਗਿੰਗ ਵੀ ਜ਼ਰੂਰੀ ਆ। ਠੀਕ ਹੈ ਜੀ। ਬਾਕੀ Kabootar ਖੁੱਲੇ ਛੱਡਤੇ, ਛਤਰੀ ਦਾ Kabootar ਲਾ ਤੇ ਆਪਦਾ ਕੰਮ ਕਰ ਲਿਆ ਮੈਂ। ਬਾਕੀ ਦੂਜੀ ਗੱਲ ਹੁਣ Kabootar ਤੇ ਆ ਪੁੱਠਾ ਹੋਣਾ, ਉਹ ਆਜੂ, ਨਹੀਂ ਤਾਂ ਨਾ ਹੋਣਾ। ਉਹ ਯਾਰ ਅੱਗੇ ਨੇ ਘਾਟੇ ਪਏ ਆ, ਜਰ ਲਏ ਨਾ ਉਹ ਵੀ, ਇਹ ਵੀ ਜਰ ਲਾਂਗੇ, ਕੋਈ ਚੱਕਰ ਨਹੀਂ। ਠੀਕ ਹੈ ਜੀ। ਹਾਂਜੀ ਚੋਬਰੋ, ਤੇ ਸਕੂਲੋਂ ਪੁੱਠੇ ਆ ਗਏ ਸੀ ਆਪਾਂ ਤੇ ਆਉਂਦੇ ਸਾਰੇ ਯਾਰ ਗੱਡੀ ਬੈਕ ਕਰਕੇ ਨਾ ਸਹੀ ਕਰਕੇ ਲਾਉਣੀ ਸੀ। ਰਾਤ ਟੇਢੀ ਲੱਗ ਗਈ ਸੀ ਤੇ ਬੈਟਰੀ ਡਾਊਨ ਸੀ ਤੇ ਸਟਾਰਟ ਕਰਕੇ ਠੱਲੀ ਹੈ, ਚਾਰਜ ਹੋ ਜੂਗੀ ਅੱਗੇ ਮਾੜੀ ਮੋਟੀ ਤਾਂ। ਤੇ ਆਪਾਂ ਗੱਡੀ ਤਾਂ ਨਵੀਂ ਲਈ ਸੀਗੀ, ਆ ਦੇਖੋ ਇੰਨੀ ਚੱਲੀ ਵੀ ਆ ਓਨਲੀ ਫੋਰ। ਠੀਕ ਹੈ ਜੀ। ਤੇ ਬਾਕੀ ਆ ਦੇਖ ਲਓ ਗੱਡੀ ਦੀ ਕੰਡੀਸ਼ਨ, ਓਕੇ ਰਿਪੋਰਟ ਹੈ। ਤੇ ਹੁਣ ਇਹਨੂੰ ਨਾ ਅੱਗੇ ਟੇਢੀ ਜੀ ਲੱਗ ਗਈ ਸੀਗੀ ਰਾਤ, ਹੁਣ ਜਮਾਂ ਸਿੱਧੀ ਕਰਕੇ ਲਾਉਣੀ ਆ ਤੇ 10-15 ਮਿੰਟ ਇਹਨੂੰ ਸਟਾਰਟ ਰੱਖਣਾ। ਤੇ ਇੱਕ ਬੱਚਾ ਯਾਰ ਆਪਣਾ ਹੋਰ ਮਰ ਗਿਆ, ਉਹਨੂੰ ਕੋਈ ਚੱਕਰ ਨਹੀਂ, ਚੱਕਰ ਤਾਂ ਕਿਉਂ ਨਹੀਂ ਬਈ, ਇੱਕ ਹੀ ਜੋੜੀ ਦਾ ਸੀ। ਤੇ ਬਾਕੀ ਅੱਜ ਗੇਟ ਗੂਟ ਦਾ ਪੁੱਛ ਕੇ ਆਉਣੇ ਆ ਕੀ ਬਣਦਾ ਕੀ ਨਹੀਂ, ਨਾਲੇ Kabootar ਕਬਾਤਰ ਛਤਰੀ ਤੇ ਆਣ ਕੇ ਬੈਠਿਆ ਉਹ ਲਾਉਣੇ ਆ। ਚਾਹ ਚੂ ਪੀ ਲਈਏ, ਸਿਰ ਬਹੁਤ ਦੁਖੀ ਜਾਂਦਾ। ਠੀਕ ਆ ਚੋਬਰੋ, ਤਾਂ ਕਰਕੇ ਨਹੀਂ ਸਕੂਲੋਂ ਆਣ ਕੇ ਵਲੌਗ ਸਟਾਰਟ ਕੀਤਾ ਆਪਾਂ। ਹਾਂਜੀ ਚੋਬਰੋ, ਬੱਚਾ ਪੁੱਠਾ ਆ ਗਿਆ ਜੀ, ਆ ਬੈਠਾ, ਵਧਾਈ ਹੋਵੇ ਤੁਹਾਨੂੰ ਸਾਰਿਆਂ ਨੂੰ। ਠੀਕ ਹੈ ਜੀ। ਤੇ ਇਹਨੂੰ ਹੁਣ ਖੁੱਡੇ 'ਚ ਤਾੜਦੇ ਆ ਤੇ ਬੱਚੇ ਬੁੱਚੇ ਥੱਲੇ Kabootar ਖੁੱਲੇ ਛੱਡ ਕੇ। ਠੀਕ ਆ ਜੀ।
ਹਾਂਜੀ ਬਈ, ਉੱਤੇ ਲਿਆਣ Kabootar ਛੱਡ ਤੇ, ਤੇ ਬੈਠੇ ਬੈਠੇ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਤੇ ਉੱਡ ਗਏ। ਦੂਜਾ ਬੱਚਾ ਵੀ ਉੱਡ ਕੇ ਜਿਹੜਾ ਆਣ ਕੇ ਬੈਠਾ ਸੀ। ਤੇ ਹੁਣ ਕਬੂਤਰਾਂ ਨੂੰ ਛੱਤ ਤੇ ਲਿਆਉਣੇ ਆ ਤੇ ਇੱਥੇ ਭੜਕਾਉਣੇ ਭੜਕਾਉਣੇ ਆ। ਬੱਚਾ ਫੜਨਾ ਯਾਰ, ਬੱਚਾ ਨਹੀਂ ਉਹ ਜਾਣ ਦੇਣਾ ਕਿਧਰੇ ਵੀ, ਲੱਟ ਨਹੀਂ ਹੋਣ ਦੇਣਾ ਯਾਨੀ ਕਿ, ਠੀਕ ਹੈ ਜੀ। ਤੇ ਬਾਕੀ ਮੈਂ ਲੱਭਿਆ ਗਿਆ ਕੋਠੀ ਦੀ ਪਰਲੀ ਸਾਈਡ, ਜਿਹੜਾ ਆਇਆ ਨਹੀਂ ਹੁਣ ਤਾਂ ਉਹ ਆ ਜਾਂਦਾ। ਗੇੜਾ ਪਾ ਕੇ ਵੇਖ ਕੇ ਜੀ ਇੱਕ ਮਿੰਟ ਉੱਠ ਕੇ। ਨਹੀਂ ਨਹੀਂ, ਉਹ ਆ ਗਿਆ। ਚਲੋ ਚਲੋ, ਇੱਕ ਮਿੰਟ ਛਤਰੀ ਤੇ ਬੰਨ੍ਹ ਲਈਏ Kabootar ਇੱਕ। ਹਾਂਜੀ ਬਾਈ, Kabootar ਪੁੱਠਾ ਆ ਗਿਆ, ਬੱਚਾ ਉਹ ਬੈਠਾ। ਤੇ ਮੈਂ Kabootar ਉੱਤੇ ਖੁੱਲੇ ਛੱਡੇ ਸੀ, ਇੱਕ ਛਤਰੀ ਤੇ ਬੈਠਾ, ਇੱਕ ਹੋਰ ਆ। ਵੇਖੋ ਕੀ ਬਣਦਾ ਕੀ ਨਹੀਂ। ਆਣਗੇ ਜਵਾਰੇ ਤੇ ਤਾਂ ਬਹਿ ਗਏ, ਨਾਲ ਦੇ ਬਹਿ ਜਾਣਾ ਫਿਰ ਤਾਂ ਮੈਂ ਫੜ ਹੀ ਲਈਏ, ਪਰ ਉੱਤੇ ਚੜਿਆ ਨਹੀਂ ਜਾਂਦਾ ਯਾਰ। ਤੁਹਾਨੂੰ ਕੋਈ ਹੋਰ ਜਗ੍ਹਾ ਨਹੀਂ ਲੱਭਦੀ ਪਿਓ ਦੇ ਪੁੱਤੋ? ਅਮਨੀਤ ਕਹਿਣੇ ਤਾਂ ਮਸਾਂ ਬੀਜੀ, ਤੁਸੀਂ ਪੱਟੀ ਜਾਂਦੇ ਹੋ। ਹੈਂ, ਉਧਰ ਨਹੀਂ ਜਾਈ ਮਰੀਦਾ, ਝੋਨਾ ਖੜੋ ਜੀ ਆ ਕੇ ਇੱਥੇ ਪੜਤੀ ਵਿਚਾਰਿਆਂ ਦੇ ਸਾਰੀ ਕਣਕ ਬੀਜੀ। ਚੱਲ ਜਾ, ਚੱਪਲ ਆਉਂਦੀ ਪੈਰ 'ਚ, ਬੰਦਿਆਂ ਵਾਂਗੂ ਤੁਰ ਪੋ। ਤੇ ਉਹ ਬੱਚਾ ਬੈਠਾ ਜੀ, ਟੈਨਸ਼ਨ ਨਾ ਲਓ, ਫੜ ਲਾਂਗੇ ਰਾਤ ਨੂੰ। ਬਾਕੀ Kabootar ਉੱਡੇ ਫਿਰਦੇ ਆ, ਭੈਣ ਦੀ ਛਿੱਕੀ ਡਿੱਗ ਪਏ ਸੀ, ਤਾਂ ਲੱਗ ਗਏ ਸੀਗੇ, ਹੁਣ ਤਾਂ ਆ ਗਏ ਨਹੀਂ, ਫੁੱਲ ਤਾਂ ਵੜ ਗਏ ਸੀ ਫੁੱਲ। ਹੁਣ ਤਾਂ ਇਹ ਤਾਂ ਲੱਗ ਜਾਂਦੇ, ਜੇ ਤੜਕੇ ਉਡਾਉਣੇ ਆ ਉਦੋਂ ਨਹੀਂ ਲੱਗਦੇ, ਪਤਾ ਨਹੀਂ ਕੀ ਚੱਕਰ ਆ, ਸਮੱਸਿਆ ਇਹਨਾਂ ਦੀ ਕੋਈ ਤਗੜੀ ਆ। ਤੇ ਕੁੱਕੜ ਇੱਧਰ ਗਏ ਖੁੱਡੇ 'ਚ, ਮੇਰੇ ਸਾਲੇ ਦਾ ਇੱਕ ਰਹਿ ਗਿਆ। ਆਇਆ, ਤੂੰ ਵੀ ਆਇਆ। ਹਾਂਜੀ ਬਾਈ, ਕੀ ਕਰੀਏ ਯਾਰ, ਰੋਜ਼ਾਨਾ ਹੀ ਲਾਈਟ ਆਵੇ ਲੇਟ ਹੋ ਜਾਂਦੇ Kabootar ਕਾਤਰ ਲਾਉਂਦੇ ਤੋਂ। ਭੈਣ ਦੇ ਯਾਰ ਦੀ ਲਾਈਟ ਹੀ ਨਹੀਂ ਸਹੀ ਆਉਂਦੀ ਯਾਰ, ਸਹੀ ਹੁੰਦੀ ਰੋਜ਼ਾਨਾ ਹੀ ਖਰਾਬ ਹੋ ਜਾਂਦੀ। ਬਾਕੀ Kabootar ਉਹ ਬੈਠਾ, ਇਹਨੂੰ ਵੀ ਲਾਹੁਣੇ ਆ, ਠੀਕ ਹੈ ਜੀ। ਉੱਪਰੋਂ ਹੀ ਬੈਠਾ ਜਾਂ ਘੋੜੀ ਪਈ ਆ ਆਪਣੇ ਕੋਲੇ, ਤੇ ਉਹਦੇ ਚੜ੍ਹ ਕੇ ਮਾਰ ਲਾਂਗੇ ਧਬੋਚੂ, ਠੀਕ ਹੈ ਜੀ। ਤੇ ਬਾਕੀ ਉਹਨਾਂ ਨੇ ਪੁੱਤਰਾਂ ਨੂੰ ਵੀ ਲਾਹੁਣੇ ਆਪਣਿਆਂ ਨੂੰ, ਛਤਰੀ ਤੇ ਬੈਠੇ ਜਿਹੜੇ ਆ। ਹਾਂਜੀ ਬਈ, ਤੇ ਆ ਬੱਚਾ ਵੀ ਲਿਆ ਕੋਠੇ ਤੋਂ ਆਪਾਂ ਫੜ, ਠੀਕ ਹੈ ਜੀ। ਜਿਹੜਾ ਚੀਂ ਚੀਂ ਕਰਦਾ ਸੀ, ਕੱਲ ਆਇਆ ਨਹੀਂ ਪੁੱਠਾ ਜਿਹੜਾ, ਤੇ ਅੱਜ ਆ ਗਿਆ। ਤੇ ਇਹਨੂੰ ਹੁਣ ਖੁੱਡੇ 'ਚ ਤਾੜ ਦਈਏ ਤੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ, ਠੀਕ ਹੈ ਜੀ। ਚੱਲ ਪੁੱਤ ਖੁੱਡੇ 'ਚ ਚੱਲ ਚੱਲ ਚੱਲ। ਵੇਖੋ ਚੀਂ ਚੀਂ ਕਰਦਾ ਤਾਂ ਵੀ ਚੁੱਪ ਨੇ ਉੱਡਿਆ ਬਹੁਤ ਆ, ਇਹਦੇ ਬਰਾਬਰ ਤੇ ਤਾਂ ਉੱਡਿਆ ਨਹੀਂ ਜਾਂਦਾ ਤੇ ਇਹ ਨਜ਼ਾਰੇ ਲਿਆਉਂਦਾ Kabootar, ਬੱਚਾ ਬਹੁਤ ਵਧੀਆ। ਇਹਨੂੰ ਬੰਦ ਕਰਾਂਗੇ, ਠੀਕ ਹੈ ਜੀ, ਕਿਉਂਕਿ ਇੱਕ ਹੀ ਕੱਢਿਆ ਜੋੜੀ ਦਾ, ਠੀਕ ਹੈ ਜੀ।